ਜਲੰਧਰ ਦੀ ਥਾਪ ਸੁਣਨ ਨੂੰ ਮਿਲੀ ਜ਼ਿਲ੍ਹਾ ਪਠਾਨਕੋਟ 'ਚ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਜੱਦੀ ਪਿੰਡ ਕਟਾਰੂਚੱਕ ਵਿਖੇ ਵਰਕਰਾਂ ਨੇ ਮਨਾਇਆ ਜਸ਼ਨ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੀ ਇਸ ਜਿੱਤ ਦੇ ਜਸ਼ਨ 'ਚ ਮੌਜੂਦ। ਵਰਕਰਾਂ ਢੋਲ ਦੀ ਥਾਪ ਤੇ ਪਾਇਆ ਭੰਗੜਾ। ਲੋਕ ਸਭਾ ਚੋਣਾਂ ਤੋਂ ਬਾਅਦ ਜਲੰਧਰ ਵਿਖੇ ਹੋਈ ਜ਼ਿਮਨੀ ਚੋਣ ਤੋਂ ਬਾਅਦ ਆਪ ਵਰਕਰਾਂ 'ਚ ਖੁਸ਼ੀ ਦਾ ਮਾਹੌਲ, ਜਿਸ ਦੀਆਂ ਤਸਵੀਰਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਘਰ ਵਿਖੇ ਵੇਖਣ ਨੂੰ ਮਿਲੀਆਂ, ਜਿੱਥੇ ਵਰਕਰਾਂ ਵੱਲੋਂ ਪਾਰਟੀ ਦੇ ਨਾਅਰੇ ਲਗਾਏ ਗਏ, ਉੱਥੇ ਹੀ ਢੋਲ ਦੀ ਥਾਪ ਤੇ ਭੰਗੜਾ ਵੀ ਪਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਜਲੰਧਰ ਵੈਸਟ ਨੇ ਬੈਸਟ ਕਰ ਵਿਖਾਇਆ ਹੈ। ਉਹਨਾਂ ਨੇ ਕਿਹਾ ਕਿ ਜਲੰਧਰ ਦੀ ਜਿੱਤ ਵਿਖਾਉਂਦੀ ਹੈ ਕਿ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਭਰੋਸਾ ਹੈ ਅਤੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਆਪ ਦੀ ਸਰਕਾਰ ਨੇ ਹੁਣ ਤੱਕ ਜੋ ਕਿਹਾ ਹੈ, ਉਹ ਕਰਕੇ ਵਿਖਾਇਆ ਹੈ ਅਤੇ ਅਗਾਂਹ ਵੀ ਸਰਕਾਰ ਲੋਕ ਪੱਖੀ ਕੰਮ ਕਰਦੀ ਰਹੇਗੀ। ਜੋ ਭਰੋਸਾ ਜਲੰਧਰ ਦੇ ਲੋਕਾਂ ਆਪ ਦੇ ਉਮੀਦਵਾਰ ਤੇ ਵਿਖਾਇਆ ਹੈ, ਉਸ ਦਾ ਮੁੱਲ ਸਾਡੀ ਜਿੱਤ ਕੇ ਆਏ ਉਮੀਦਵਾਰ ਵੱਲੋਂ ਲੋਕਾਂ ਦੇ ਰੁਕੇ ਕੰਮ ਕਰ ਮੋੜਿਆ ਜਾਵੇਗਾ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਜੀ ਮੰਤਰੀ ਸਾਹਿਬ, ਵੱਡੇ ਮਾਰਜਨ ਦੇ ਉੱਤੇ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ ਜਲੰਧਰ ਵੈਸਟ ਦੇ ਵਿੱਚ, ਕਿਵੇਂ?
ਬਹੁਤ ਹੀ ਖੂਬਸੂਰਤ ਰਿਜ਼ਲਟ ਆਇਆ ਜਲੰਧਰ ਵੈਸਟ ਦਾ। ਮੈਂ ਸਮਝਦਾ ਵੀ ਜਲੰਧਰ ਵੈਸਟ ਨੇ ਬੈਸਟ ਕਰਤਾ ਅੱਜ। ਔਰ ਮੈਂ ਔਰ ਮੇਰੀ ਸਾਰੀ ਟੀਮ 10 ਦਿਨ ਅਸੀਂ ਉੱਥੇ ਰਹੇ ਹਾਂ। ਮੇਰੀ ਖੁਦ ਵੀ ਡਿਊਟੀ ਜਿਹੜੀ ਆ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉੱਥੇ ਰਹੀ ਹੈ। ਸੋ ਜਿਸ ਤਰ੍ਹਾਂ ਨਿੱਘ ਔਰ ਸਨੇਹ ਜਲੰਧਰ ਵੈਸਟ ਦੇ ਲੋਕਾਂ ਤੋਂ ਮਿਲ ਰਿਹਾ ਸੀਗਾ, ਉਸ ਵੇਲੇ ਹੀ ਅਨੁਮਾਨ ਲੱਗ ਰਿਹਾ ਸੀ ਕਿ ਜਲੰਧਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿੱਤ ਹੋਏਗੀ। ਸੋ ਇਹ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗੁੱਡ ਗਵਰਨੈਂਸ ਦੀ ਦੇਸ਼ ਦੇ ਅੰਦਰ ਇੱਕ ਮੈਂ ਸਮਝਦਾ ਵੀ ਵਿਜ਼ਨ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਪਿਛਲੇ 2.5 ਸਾਲਾਂ ਦੇ ਦੌਰਾਨ ਪੰਜਾਬ ਦੇ ਲੋਕਾਂ ਦਾ ਆਰਥਿਕ ਜੀਵਨ ਪੱਧਰ ਉੱਪਰ ਚੁੱਕਣ ਲਈ ਜਿਹੜੇ ਕਦਮ ਚੁੱਕੇ ਗਏ ਆ, ਚਾਹੇ ਉਹਦੇ ਵਿੱਚ 43,000 ਨੌਕਰੀਆਂ ਦਾ ਸਵਾਲ ਹੋਵੇ, ਚਾਹੇ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ, ਚਾਹੇ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਉਹ ਪ੍ਰੋਗਰਾਮ ਹੋਵੇ। ਸੋ ਵੰਨ ਸੁਵੰਨੇ ਜਿਹੜੇ ਡਿਸੀਜਨ, ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਕੀਤੇ ਆ। ਸੋ ਮੈਂ ਸਮਝਦਾ ਵੀ ਉਹਦੇ ਤੇ ਮੋਹਰ ਲੱਗੀ ਆ ਔਰ ਜਲੰਧਰ ਵੈਸਟ ਤੋਂ ਸਾਡੇ ਉਮੀਦਵਾਰ ਮਹਿੰਦਰ ਭਗਤ ਜੀ, ਜਿਹੜੇ ਬਹੁਤ ਇੱਕ ਨੇਕ ਦਿਲ ਇਨਸਾਨ ਨੇ ਔਰ ਮਤਲਬ ਸੱਚੀ ਮੁੱਚੀ ਉਹ ਮੈਂ ਸਮਝਦਾ ਵੀ ਇੱਕ ਲੋਕ ਨੇਤਾ ਨੇ ਉੱਥੋਂ ਦੇ। ਸੋ ਜਿੰਨੇ ਵੱਡੇ ਮਾਰਜਨ ਦੇ ਨਾਲ ਅੱਜ ਜਲੰਧਰ ਦੇ ਲੋਕਾਂ ਨੇ ਪਿਆਰ ਦਿੱਤਾ ਆਮ ਆਦਮੀ ਪਾਰਟੀ ਨੂੰ ਔਰ ਜਿੱਤ ਵੱਲ ਹੋਈ ਆ। ਮੈਂ ਜਲੰਧਰ ਵੈਸਟ ਦੇ ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦਾ ਤੇ ਖਾਸ ਕਰਕੇ ਮੇਰਾ ਵਾਰਡ, ਜਿੱਥੇ ਮੇਰੀ ਡਿਊਟੀ ਲੱਗੀ ਸੀਗੀ 37 ਨੰਬਰ ਵਾਰਡ 'ਚ, ਉੱਥੇ ਵੀ ਬਹੁਤ ਖੁੱਲ੍ਹ ਦਿਲੀ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ। ਸਾਰੇ ਜਲੰਧਰ ਦੇ ਲੀਡਰਸ਼ਿਪ ਨੂੰ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਆਰਾ ਔਰ ਮਾਨਯੋਗ ਮੁੱਖ ਮੰਤਰੀ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਲੋਕ ਪੱਖੀ ਮਾਡਲ ਲਾਗੂ ਕੀਤਾ ਜਾ ਰਿਹਾ, ਮੈਂ ਸਮਝਦਾ ਉਹਦੀ ਜਿੱਤ ਹੈ। ਔਰ ਦੇਸ਼ ਦੇ ਨਾਲ ਨਾਲ ਪੰਜਾਬ ਦੇ ਅੰਦਰ ਜਿਹੜੀ ਬਾਈ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਲੋਕਾਂ ਨੇ ਰਵਾਇਤੀ ਪਾਰਟੀ ਨੂੰ ਨਕਾਰਿਆ ਔਰ ਵਿਸ਼ੇਸ਼ ਤੌਰ ਤੇ ਜਿਹੜਾ ਵੱਡਾ ਮਾਰਜਨ ਹੈ ਜਿੱਤ ਦਾ, ਇਹ ਅਪੇਖਸ਼ਾਵਾਂ ਤੋਂ ਵਿਪਰੀਤ ਹੈ। ਸੋ ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ। ਸੋ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੀ ਹੋਰ ਵੱਡੀ ਤਨਦੇਹੀ ਦੇ ਨਾਲ ਸੇਵਾ ਕਰ ਸਕੀਏ, ਇਹ ਸਾਡਾ ਯਤਨ ਰਹੂਗਾ।